ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਸੱਤ ਅੱਠ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ Instagram page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਦੋਸਤੋ, ਇਨੋਵਾ ਕਾਰ ਵਿਕਾਊ, ਮਾਡਲ ਦੋ ਹਜ਼ਾਰ ਪੰਦਰਾਂ, ਸਿਲਵਰ ਰੰਗ ਆ, ਵਧੀਆ ਕੰਡੀਸ਼ਨ ਆ, ਤੁਸੀਂ ਖੁਦ ਦੇਖ ਸਕਦੇ ਹੋ। ਸਾਰੇ ਪੇਪਰ ਪੂਰੇ ਆ, ਵੀ ਆਈ ਪੀ ਨੰਬਰ ਆ, ਏਰੀਆ ਧੂਰੀ ਨੇੜੇ ਸੰਗਰੂਰ, ਪੰਜਾਬ। ਡਿਮਾਂਡ ਆ ਛੇ ਲੱਖ ਅੱਸੀ ਹਜ਼ਾਰ ਰੁਪਏ। ਟਾਈਮ 'ਤੇ ਰੇਟ ਘੱਟ ਵੀ ਸਕਦਾ। ਵੀਰ ਦਾ ਨੰਬਰ ਹੈ ਇਕਾਨਵੇਂ ਇੱਕ ਛਪੰਜਾ ਛੱਤੀ ਜ਼ੀਰੋ ਤੇਤੀ, ਇਕਾਨਵੇਂ ਇੱਕ ਛਪੰਜਾ ਛੱਤੀ ਜ਼ੀਰੋ ਤੇਤੀ। ਦੋਸਤੋ, ਤੁਸੀਂ ਵੀ ਕਿਸੇ ਨੇ ਫ੍ਰੀ ਐਡ ਕਰਵਾਉਣੀ ਹੋਵੇ ਤਾਂ ਮੇਰਾ WhatsApp number 'ਤੇ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। WhatsApp ਦਾ ਨੰਬਰ ਤੁਹਾਨੂੰ ਸਟਾਰਟਿੰਗ ਵਿੱਚ ਵੀਡੀਓ ਦੇ ਮਿਲ ਜਾਵੇਗਾ।